ਗੁੜ ਸ਼ੱਕਰ ਕਮਾਦ ਦਾ ਉਦੋਂ ਬਣਦਾ, ਗੰਨਾ ਵੇਲਣੇ ਦੇ ਵਿਚ ਲੰਗ ਝੜੇ ਪਹਿਲਾਂ। ਓ ਗੁੜ ਸ਼ੱਕਰ ਕਮਾਦ ਦਾ ਉਦੋਂ ਬਣਦਾ, ਓ ਗੰਨਾ ਵੇਲਣੇ ਦੇ ਵਿਚ ਲੰਗ ਝੜੇ ਪਹਿਲਾਂ। ਮਾਰ ਖਾ ਉਸਤਾਦ ਦੀ ਉਦੋਂ ਉਸਤਾਦ ਬਣਦਾ, ਮਾਰ ਖਾਵਣੇ ਤੋਂ ਪਹਿਲਾਂ ਜੋ ਜਰੇ ਪਹਿਲਾਂ। ਮਾਰ ਖਾ ਉਸਤਾਦ ਦੀ ਉਦੋਂ ਉਸਤਾਦ ਬਣਦਾ, ਓ ਮਾਰ ਉਸਤਾਦ ਦੀ ਜਿਹੜਾ ਜਰੇ ਪਹਿਲਾਂ। ਕੰਘੀ ਜ਼ੁਲਫ ਮਹਿਬੂਬ ਦੀ ਉਦੋਂ ਵਾਹੁੰਦੀ, ਦੁੱਖ ਆਰੀਆਂ ਦੇ ਸਿਰ ਤੇ ਜੋ ਜਰੇ ਪਹਿਲਾਂ। ਓ ਘੜਾ ਢਾਕ ਮਸ਼ੂਕ ਦੇ ਉਦੋਂ ਚੜ੍ਹਦਾ, ਓ ਖਾਵੇ ਕੁੱਟ ਤੇ ਆਵੀਆਂ ਚ ਵੜੇ ਪਹਿਲਾਂ। ਓ ਬੁੱਲ੍ਹੇ ਸ਼ਾਹ ਰੱਬ ਉਹਨਾਂ ਨੂੰ ਉਦੋਂ ਮਿਲਦਾ, ਓ ਮਰ ਜਾਣੇ ਤੋਂ ਪਹਿਲਾਂ ਜੋ ਮਰੇ ਪਹਿਲਾਂ। ਮਿਹਰਬਾਨ, ਕਹਿੰਦੇ ਗੁੜ ਸ਼ੱਕਰ ਕਮਾਦ ਦਾ ਉਦੋਂ ਬਣਦਾ, ਗੁੜ ਇੰਨੀ ਛੇਤੀ ਨਹੀਂ ਬਣ ਜਾਂਦਾ। ਪਹਿਲਾਂ ਗੰਨੇ ਨੂੰ ਵੇਲਣੇ ਦੇ ਵਿੱਚ ਦੀ ਆਪਣਾ ਆਪ ਪੜਾਉਣਾ ਪੈਂਦਾ। ਉਹ ਪੀੜ ਹੁੰਦਾ, ਰਸ ਨਿਕਲਦੀ ਆ, ਰਸ ਅੱਗ ਦੇ ਸੇਕ ਤੇ ਚੜ੍ਹਦੀ ਆ, ਕੜ੍ਹ ਕੇ ਲਾਲ ਹੁੰਦੀ ਆ, ਤਾਂ ਫੇਰ ਕਿਤੇ ਜਾ ਕੇ ਗੁੜ ਬਣਦਾ। ਗੁੜ ਸੌਖਾ ਨਹੀਂ ਬਣਦਾ। ਉਸਤਾਦ ਬੰਦਾ ਉਦੋਂ ਬਣਦਾ ਜੇ ਪਹਿਲਾਂ ਆਪ ਛਿੱਤਰ ਖਾਧੇ ਹੋਣ ਤਾਂ। ਕੰਘੀ ਮਹਿਬੂਬ ਦੀ ਜ਼ੁਲਫ ਫੇਰ ਵਾਹੁੰਦੀ ਆ, ਪਹਿਲਾਂ ਉਹ ਆਪਣੇ ਸਿਰ ਤੇ ਆਰੀ ਚ ਲਗਾਉਂਦੀ ਆ, ਆਪ ਦੁੱਖ ਜਰਦੀ ਆ, ਤਾਂ ਫੇਰ ਕਿਤੇ ਜਾ ਕੇ ਮਹਿਬੂਬ ਦੀਆਂ ਜ਼ੁਲਫਾਂ ਦੇ ਵਿੱਚ ਵੜਦੀ ਜਾ ਕੇ ਉਹ ਉਹਨਾਂ ਨੂੰ ਸਵਾਰਨ ਵਾਸਤੇ। ਘੜਾ ਵੀ ਢਾਕ ਮਹਿਬੂਬ ਦੇ ਉਦੋਂ ਚੜ੍ਹਦਾ, ਪਹਿਲਾਂ ਉਹ ਕੁਮ੍ਹਾਰ ਦੇ ਥਾਪੀਆਂ ਦੀ ਸੱਟ ਖਾਂਦਾ, ਫੇਰ ਆਵੀ ਦੇ ਵਿੱਚ ਵੜ ਕੇ ਲਾਲ ਹੁੰਦਾ, ਤਾਂ ਫੇਰ ਕਿਤੇ ਜਾ ਕੇ ਉਹ ਆਪਣੇ ਮਹਿਬੂਬ ਦੇ ਢਾਕ ਤੇ ਚੜ੍ਹਦਾ। ਕੋਈ ਸੌਖਾ ਨਹੀਂ, ਏਦਾਂ ਹੀ ਰੱਬ ਨੂੰ ਪਾਉਣਾ ਸੌਖਾ ਨਹੀਂ। ਮਿਹਰਬਾਨ, ਰੱਬ ਨੂੰ ਪਾਉਣ ਵਾਸਤੇ ਆਪਣੇ ਸਤਿਗੁਰ ਨੂੰ ਰਾਜ਼ੀ ਕਰਨਾ ਪੈਂਦਾ, ਹੱਕ ਸੱਚ ਤੇ ਰਹਿਣਾ ਪੈਂਦਾ। ਅੱਜ ਦਾ ਦੌਰ ਜਿਹੜਾ ਆ, ਇਹ ਦੌਰ ਬਹੁਤ ਉਲਟ ਹੋ ਗਿਆ। ਲੋਕ ਅੱਜ ਕੱਲ੍ਹ ਲੱਲਾ ਭੱਬਾ ਹੀ ਦੱਸਦੇ ਆ, ਪਰ ਇਹ ਜਿਹਨੂੰ ਪਹਿਲਾਂ ਪਤਾ ਲੱਗ ਗਿਆ ਇਸ ਗੱਲ ਦਾ, ਮਰਨੇ ਤੋਂ ਪਹਿਲਾਂ, ਜਵਾਨੀ 'ਚ ਜਿਹਨੂੰ ਪਤਾ ਲੱਗ ਗਿਆ, ਉਹ ਤਾਂ ਬੰਦਾ ਇਹ ਦੁਨੀਆ ਖੱਟ ਜਾਂਦਾ। ਤਾਂ ਕਈਆਂ ਨੂੰ ਪਤਾ ਲੱਗਦਾ ਜਾ ਕੇ ਜਦ ਫਰਿਸ਼ਤਾ ਜਾ ਕੇ ਸਿਰਹਾਣੇ ਖੜ੍ਹ ਜਾਂਦਾ ਵੀ ਚੱਲ ਵੀ ਤੇਰਾ ਟਾਈਮ ਪੂਰਾ ਹੋ ਗਿਆ, ਤੁਰ ਉੱਠ।
ਅਸੀਂ اج سارے ای ایہہ گل وچارن یوگ آ کہ ਅਸੀਂ اج کیہڑے راہ جا رہے آں۔ ਅਸੀਂ ਰੱਬ ਦੇ ਰਾਸਤੇ ਤੋਂ ਬਹੁਤ ਦੂਰ ਹੋ ਗਏ ਆਂ। ਰੱਬ ਦਾ ਸਿਮਰਨ, ਰੱਬ ਦਾ ਨਾਮ ਸਾਰੇ ਲੈਂਦੇ ਆ, ਹਿੰਦੂ ਸਿੱਖ ਸਾਰੇ ਨਾਮ ਜਪਦੇ ਆ, ਪਰ ਉਹ ਮੁਸਲਮਾਨ ਵੀ ਪੰਜੇ ਵਕਤ ਨਮਾਜ਼ ਪੜ੍ਹਦੇ ਆ। اج ਦੁਨੀਆ ਸਾਰੀ ਮਿਹਰਬਾਨ ਖਰਾਬ ਹੋ ਚੁੱਕੀ ਆ। ਕੁਛ ਥੋੜ੍ਹੇ ਚੰਦ ਬੰਦੇ ਆ ਜਿਨ੍ਹਾਂ ਦੇ ਸਿਰ ਤੇ ਇਹ ਨੀਲੀ ਛੱਤ ਈਮਾਨ ਤੇ ਖੜ੍ਹੀ ਜਿਨ੍ਹਾਂ ਦੇ, ਨਹੀਂ ਤਾਂ ਅੱਜ ਦਾ ਦੌਰ ਬਹੁਤ ਖਤਰਨਾਕ ਦੌਰ ਚੱਲ ਰਿਹਾ। ਕਲਯੁਗ ਦਾ ਦੌਰ ਭਰ ਕੇ ਚੱਲ ਰਿਹਾ ਆ, ਕੋਈ ਢਿੱਲ ਨਹੀਂ ਕਿਸੇ ਨੂੰ ਵੀ। ਹਰ ਇੱਕ ਬੰਦੇ ਨੂੰ ਇਹ ਸੋਚਣਾ ਚਾਹੀਦਾ ਵੀ ਪਹਿਲਾਂ ਸਿਆਣੇ ਬੰਦੇ ਘਰ ਦੇ ਵਿੱਚ ਹੁੰਦੇ ਸੀ ਤਾਂ ਸਾਰਾ ਟੱਬਰ ਉਹਨਾਂ ਤੋਂ ਡਰਦਾ ਹੁੰਦਾ ਸੀ। ਜੇ ਸਿਆਣੇ ਨੇ ਕੋਈ ਗੱਲ ਕਰਨੀ ਤਾਂ ਪੁੱਤਾਂ ਨੇ, ਧੀਆਂ ਪੁੱਤਾਂ ਨੇ ਕੋਲ ਚੁੱਪ ਚਾਪ ਸ਼ਰਾਫਤ ਨਾਲ ਗੱਲ ਸੁਣਨੀ ਬਾਪ ਦੇ। ਸ਼ਾਮ ਨੂੰ ਲੱਤਾਂ ਬਾਹਾਂ ਵੀ ਘੁੱਟਦੇ ਹੁੰਦੇ ਸੀ ਮਾਪਿਆਂ ਦੀਆਂ, ਤੇ ਉਹ ਮਾਪੇ ਕੋਈ ਅਕਲ ਦੀ ਗੱਲ ਵੀ ਦੱਸਦੇ ਹੁੰਦੇ ਸੀ। ਅੱਜ ਉਹ ਦੌਰ ਨਹੀਂ ਹੈਗਾ। ਅੱਜ ਮਾਪੇ ਇੱਕ ਪਾਸੇ ਫੋਨ ਲੈ ਕੇ ਬੈਠੇ ਆ ਤਾਂ ਧੀਆਂ ਪੁੱਤ ਇੱਕ ਪਾਸੇ ਸੋਫਿਆਂ ਤੇ ਫੋਨ ਲੈ ਕੇ ਬੈਠੇ ਆ। ਇੰਟਰਨੈਟ ਦਾ ਦੌਰ ਆ, ਕਿਸੇ ਦਾ ਵੱਸ ਨਹੀਂ ਹੈਗਾ। ਪਰ ਸਾਰਿਆਂ ਨੂੰ ਇਹ ਸੋਚਣਾ ਚਾਹੀਦਾ ਵੀ ਅਸੀਂ ਅੱਜ ਆਪਣੀ ਔਲਾਦ ਲਈ ਕੀ ਕਰ ਰਹੇ ਆਂ, ਜਿਨ੍ਹਾਂ ਦੀ ਖਾਤਰ ਅਸੀਂ ਟੁੱਟ ਟੁੱਟ ਮਰਦੇ ਆਂ ਸਾਰੀ ਦਿਹਾੜੀ, ਸਾਰੀ ਜ਼ਿੰਦਗੀ ਬੱਚਿਆਂ ਦੀ ਖਾਤਰ ਵੀ ਸਾਡੇ ਬੱਚਿਆਂ ਦਾ ਵੀ ਬਣ ਜਾਵੇ, ਸਾਡੇ ਬੱਚੇ ਚੰਗੇ ਪੜ੍ਹ ਲਿਖ ਜਾਣ, ਸਾਡੇ ਬੱਚਿਆਂ ਦਾ ਚੰਗਾ ਘਰ ਹੋਵੇ, ਸਾਡੇ ਬੱਚਿਆਂ ਕੋਲ ਗੱਡੀਆਂ ਹੋਣ, ਇਹਨਾਂ ਕੋਲ ਪੈਸਾ ਹੋਵੇ, ਵਧੀਆ ਨੌਕਰੀਆਂ ਲੱਗਣ। ਸਾਡੀ ਸੋਚ ਅੱਧੀ ਰਹਿ ਗਈ ਆ। ਅਸੀਂ ਰੱਬ ਦੇ ਘਰੋਂ ਬਿਲਕੁਲ ਗਾਫਲ ਹੋ ਚੁੱਕੇ ਆਂ। ਬੱਚਿਆਂ ਨੂੰ ਰੱਬ ਦੇ ਲੜ ਲਾਉਣਾ ਸਾਡਾ ਫਰਜ਼ ਬਣਦਾ। ਕਹਿੰਦੇ ਜੰਮਣੇ ਸੌਖੇ, ਸਮਝਾਉਣੇ ਬੜੇ ਔਖੇ। ਇਹ ਸਾਡਾ ਬਾਪੂ ਗੱਲ ਕਰਦਾ ਹੁੰਦਾ ਸੀ ਵੀ ਜੰਮਣੇ ਸੌਖੇ, ਸਮਝਾਉਣੇ ਬੜੇ ਔਖੇ। ਇਹ ਹਰ ਬੰਦੇ ਨੂੰ ਪਤਾ ਵੀ ਇਹ ਦੁਨੀਆ ਤੋਂ ਆਖਰ ਇੱਕ ਦਿਨ ਜਾਣਾ। ਇੱਕ ਦਿਨ ਜੋ ਮਰਜ਼ੀ ਇੱਥੇ ਭਾਵੇਂ ਫੈਕਟਰੀਆਂ ਬਣਾ ਲਓ, ਚਾਹੇ ਤੁਸੀਂ ਪਿੰਡਾਂ ਦੇ ਪਿੰਡ ਜ਼ਮੀਨ ਖਰੀਦ ਲਓ, ਇਹ ਸਭ ਕੁਝ ਮਿੱਟੀ ਆ, ਇਹ ਸਭ ਕੁਝ ਛੱਡ ਕੇ ਜਾਣਾ ਪੈਣਾ। ਇਹ ਨਾਲ ਨਹੀਂ ਜਾਣਾ, ਨਾਲ ਸਿਰਫ ਰੱਬ ਦਾ ਨਾਂ ਜਾਣਾ। ਰੱਬ ਦਾ ਨਾਂ ਵੀ ਜਿਹੋ ਜਿਹਾ ਅਸੀਂ ਲੈਂਦੇ ਆਂ, ਸਾਰੇ ਆਪੋ ਆਪਣੇ ਅੰਦਰ ਹੀ ਝਾਤੀ ਮਾਰ ਕੇ ਦੇਖ ਲਓ। ਰੱਬ ਦੇ ਨਾਂ ਲੈਣ ਦਾ ਤਾਂ ਫਾਇਦਾ, ਮੁਸਲਮਾਨ ਨੂੰ ਪੰਜੇ ਨਮਾਜ਼ਾਂ ਪੜ੍ਹਦਾ, ਨਮਾਜ਼ੀ ਆ ਪੱਕਾ, ਪਰ ਉਹ ਜੇ ਸਾਰੀ ਦਿਹਾੜੀ ਉਸ ਈਮਾਨ ਤੇ ਗੁਜ਼ਾਰਦਾ ਤਾਂ ਫੇਰ ਤਾਂ ਉਹ ਸੱਚਾ। ਜੇ ਨਮਾਜ਼ ਪੜ੍ਹ ਕੇ ਫੇਰ ਆ ਕੇ ਕੁਫਰ ਵਾਲੇ ਪਾਸੇ ਸ਼ੁਰੂ ਹੋ ਗਿਆ, ਝੂਠ ਬੋਲਣਾ, ਇੱਕ ਦੂਜੇ ਨਾਲ ਹਿਰਸ ਕਰਨੀ, ਫੇਰ ਉਸ ਬੰਦਗੀ ਦਾ ਕੋਈ ਫਾਇਦਾ ਨਹੀਂ। ਇੱਧਰ ਸਾਡੇ ਵੀ ਲੋਕਾਂ ਤੇ ਇਹ ਗੱਲ ਢੁਕਦੀ ਆ ਵੀ ਜੇ ਅਸੀਂ ਗੁਰਦੁਆਰਾ ਸਾਹਿਬ ਵੀ ਜਾਂਦੇ ਆਂ, ਬਾਣੀ ਪੜ੍ਹਦੇ ਆਂ, ਸੁਣਦੇ ਆਂ, ਜੇ ਅਸੀਂ ਉਸ ਬਾਣੀ ਤੇ ਅਮਲ ਨਾ ਕੀਤਾ, ਉਸ ਬਾਣੀ ਦੇ ਮੁਤਾਬਕ ਅਸੀਂ ਨਾ ਚੱਲੇ, ਆਪਣੇ ਸਤਿਗੁਰ ਦੀ, ਆਪਣੇ ਰਹਿਬਰ ਦੀ ਗੱਲ ਅਸੀਂ ਨਾ ਮੰਨੀ, تاں فیر ساڈے واسطے وی بہت اوکھا آ، فیر ساڈا ٹکانا کوئی نہیں ہیگا کسے پاسے۔ ایہہ ہر اک بندے نوں اپنی سوچ رکھنی چاہیدی آ، اولاد نوں، جنہاں دی خاطر اینا پٹ پٹ کے مردا اے انسان، پتہ وی آ وی ایہناں نے نال نہیں جانا، پر فیر وی کہندا ایہناں دا کجھ بن جاوے۔ مہربان، بندے نوں اپنے اولاد نوں سمجھاؤنا چاہیدا وی پت، رب دا ناں لوو ہمیشہ۔ باقی جیہڑی دیہاڑی آ، ایہہ وی تسیں اوہدے اصولاں تے گزارو، جداں اوہ حق سچ دسدا، اوسے حساب نال چلو، تاں فیر اس زندگی دا فائدہ، فیر بندہ کوئی کھٹ جاندا۔ نہیں تاں اس زندگی دا فائدہ کوئی نہیں۔ جدن رب سوہنے دے اگے پیش ہوئے، اوہنے تاں سوال کرنے وی میں تینوں اینی زندگی دتی، اینے سواس دتے، دس کی کر کے آیا توں؟ اوس ویلے فیر اپنے بندہ ستگر نے وی اوتھے ہونا آ، تاں فیر ستگر دیاں اکھاں نیویاں کراؤنیاں، ایہہ سانوں شوبھا نہیں دیندا۔ اسیں حق سچ تے رہیے، کوشش کریے حق سچ تے رہن دے۔ سب توں وڈا ایہی آ۔ شاعر ایہہ گل دے وچ دسدا وی جیہنے اپنا گرو راضی کر لیا، جیہنے اپنا پیر راضی کر لیا، اوہدے نال سوہنا رب وی راضی آ۔ شاعر اک بند کر کے دسدا بھلا وی کیویں بند کردا۔ پیر جانے نہ جانے وے اوہدی رضا، سوہنا ਜਾਣੇ ਨਾ ਜਾਣੇ ਵੇ ਉਹਦੀ ਰਜ਼ਾ، ਤੂੰ ਫਿਰ ਨਜ਼ਰਾਨਾ ਕਰਿਆ ਕਰ। ਜਾਣੇ ਨਾ ਜਾਣੇ ਵੇ ਉਹਦੀ ਰਜ਼ਾ, ਤੂੰ ਫਿਰ ਨਜ਼ਰਾਨਾ ਕਰਿਆ ਕਰ। ਜਾਣੇ ਨਾ ਜਾਣੇ, ਪੀਰ ਜਾਣੇ ਨਾ ਜਾਣੇ ਵੇ ਉਹਦੀ ਰਜ਼ਾ, ਤੂੰ ਫਿਰ ਨਜ਼ਰਾਨਾ ਕਰਿਆ ਕਰ। ਜਿਹਨੂੰ ਚਾਟ ਇਸ਼ਕ ਦੀ ਪੈਂਦੀ ਵੇ, ਉਹਨੂੰ ਦੁਨੀਆ ਕਾਫਰ ਕਹਿੰਦੀ ਵੇ। ਚਾਟ ਇਸ਼ਕ ਦੀ, ਜਿਹਨੂੰ ਚਾਟ ਇਸ਼ਕ ਦੀ ਪੈਂਦੀ ਵੇ, ਉਹਨੂੰ ਦੁਨੀਆ ਕਾਫਰ ਕਹਿੰਦੀ ਵੇ, ਉਹਨੂੰ ਦੁਨੀਆ ਕਾਫਰ ਕਹਿੰਦੀ ਵੇ, ਉਹਨੂੰ ਦੁਨੀਆ ਕਾਫਰ ਕਹਿੰਦੀ ਵੇ। ਜਿਹਨੂੰ ਝਲਕ ਸੋਹਣੇ ਦੀ, ਜਿਹਨੂੰ ਝਲਕ ਸੋਹਣੇ ਦੀ ਪੈਂਦੀ ਵੇ, ਬਣ ਮਸਤ ਕਲੰਦਰ ਰਹਿੰਦੀ ਵੇ, ਬਣ ਮਸਤ ਕਲੰਦਰ ਰਹਿੰਦੀ ਵੇ, ਬਣ ਮਸਤ ਕਲੰਦਰ ਰਹਿੰਦੀ ਵੇ। ਜੇ ਫਤਵੇ ਆ ਲਾਉਣੇ ਜੇ ਫਤਵੇ ਆ ਲਾਉਣੇ ਵੇ ਸੂਲੀ ਤੇ, ਤੂੰ ਹੱਸ ਹੱਸ ਸੂਲੀ ਚੜ੍ਹਿਆ ਕਰ। ਜੇ ਫਤਵੇ ਆ ਲਾਉਣੇ ਵੇ ਸੂਲੀ ਤੇ, ਤੂੰ ਹੱਸ ਹੱਸ ਸੂਲੀ ਚੜ੍ਹਿਆ ਕਰ। ਪੀਰ ਜਾਣੇ ਨਾ ਜਾਣੇ, ਸਤਿਗੁਰ ਜਾਣੇ ਨਾ ਜਾਣੇ ਵੇ ਉਹਦੀ ਰਜ਼ਾ, ਤੂੰ ਫਿਰ ਨਜ਼ਰਾਨਾ ਕਰਿਆ ਕਰ। ਛੱਡ ਯਾਰੀ ਓ ਕੂੜ ਜ਼ਮਾਨੇ ਦੀ, ਰੱਖ ਤਾਂਘ ਤੂੰ ਆਪਣੇ ਨਿਸ਼ਾਨੇ ਦੀ। ਛੱਡ ਯਾਰੀ ਓ ਕੂੜ ਜ਼ਮਾਨੇ ਦੀ, ਰੱਖ ਤਾਂਘ ਤੂੰ ਆਪਣੇ ਨਿਸ਼ਾਨੇ ਦੀ। ਰੱਖ ਤਾਂਘ ਤੂੰ ਆਪਣੇ ਨਿਸ਼ਾਨੇ ਦੀ, ਤਾਂਘ ਤੂੰ ਆਪਣੇ ਨਿਸ਼ਾਨੇ ਦੀ। ਜਿਹਦੀ ਦੀਦ ਓਥੇ ਤੈਨੂੰ, ਜਿਹਦੀ ਦੀਦ ਓਥੇ ਤੈਨੂੰ ਸਤਾਉਂਦੀ ਆ, ਤੂੰ ਬਣ ਪਰਵਾਨਾ ਸੜਿਆ ਕਰ। ਜਿਹਦੀ ਦੀਦ ਤੈਨੂੰ ਵੇ ਸਤਾਉਂਦੀ ਆ, ਤੂੰ ਬਣ ਪਰਵਾਨਾ ਸੜਿਆ ਕਰ। ਜਾਣੇ ਨਾ ਜਾਣੇ, ਪੀਰ ਜਾਣੇ ਨਾ ਜਾਣੇ ਵੇ ਉਹਦੀ ਰਜ਼ਾ, ਤੂੰ ਸਿਰ ਨਜ਼ਰਾਨਾ ਕਰਿਆ ਕਰ। ਜਾਣੇ ਨਾ ਜਾਣੇ ਵੇ ਉਹਦੀ ਰਜ਼ਾ, ਤੂੰ ਫਿਰ ਨਜ਼ਰਾਨਾ ਕਰਿਆ ਕਰ। ਤੈਨੂੰ ਸ਼ੌਕ ਸੀ ਪੁੱਠੀਆਂ ਖੱਲਾਂ ਦਾ, ਰੱਖ ਸ਼ੌਕ ਤੂੰ ਅਰਸ਼ ਮੁਅੱਲਾ ਦਾ। ਸ਼ੌਕ ਸੀ ਪੁੱਠੀਆਂ, ਤੈਨੂੰ ਸ਼ੌਕ ਸੀ ਪੁੱਠੀਆਂ ਖੱਲਾਂ ਦਾ, ਰੱਖ ਸ਼ੌਕ ਤੂੰ ਅਰਸ਼ ਮੁਅੱਲਾ ਦਾ। ਤੇਰੀ ਦੋਜ਼ਖ ਜੰਨਤ ਬਣ ਜਾਊਗੀ, ਤੂੰ ਦੋਜ਼ਖ ਤੋਂ ਨਾ ਡਰਿਆ ਕਰ। ਦੋਜ਼ਖ ਜੰਨਤ ਬਣ ਜਾਊਗੀ, ਤੂੰ ਦੋਜ਼ਖ ਤੋਂ ਨਾ ਡਰਿਆ ਕਰ। ਜਾਣੇ ਨਾ ਜਾਣੇ, ਪੀਰ ਜਾਣੇ ਨਾ ਜਾਣੇ ਵੇ ਉਹਦੀ ਰਜ਼ਾ, ਤੂੰ ਸਿਰ ਨਜ਼ਰਾਨਾ ਕਰਿਆ ਕਰ। ਰੁੱਠੜਾ ਰੱਬ ਮਨਾਉਣਾ ਜੇ ਪੀਰ ਮਨਾਉਣਾ ਤੂੰ ਸਿੱਖ ਬੀਬਾ। ਰੁੱਠੜਾ ਰੱਬ ਮਨਾਉਣਾ ਜੇ ਪਹਿਲਾਂ ਪੀਰ ਮਨਾਉਣਾ ਤੂੰ ਸਿੱਖ ਬੀਬਾ। ਸਿਰ ਕੱਟ ਕੇ ਧਰ ਦੇ, ਸਿਰ ਕੱਟ ਕੇ ਧਰ ਦੇ ਤੂੰ ਕਦਮਾਂ ਤੇ, ਹਸਤੀ ਨੂੰ ਮਿਟਾਉਣਾ ਤੂੰ ਸਿੱਖ ਬੀਬਾ। ਬਿਨਾ ਮੁਰਸ਼ਦ ਮਿਲਦਾ ਮੇਰਾ ਨਾਹੀਂ, ਮੱਥਾ ਵਿੱਚ ਮਸੀਤ ਘਸਾ ਨਹੀਂ, ਮੁਰਸ਼ਦ ਮਿਲਦਾ ਵੇ, ਬਿਨ ਮੁਰਸ਼ਦ ਮਿਲਦਾ ਵੇ ਰਾਹ ਨਹੀਂ, ਮੱਥਾ ਵਿੱਚ ਮਸੀਤ ਘਸਾ ਨਹੀਂ। ਮਜਨੂੰ ਦੇ ਵਾਂਗਰ ਲੈਲਾਂ ਦਾ ਜਰਾ ਸਬਕ ਪਕਾਉਣਾ ਸਿੱਖ ਬੀਬਾ। ਮਜਨੂੰ ਦੇ ਵਾਂਗਰ ਲੈਲਾਂ ਦਾ ਜਰਾ ਸਬਕ ਪਕਾਉਣਾ ਸਿੱਖ ਬੀਬਾ। ਰੁੱਠੜਾ ਯਾਰ ਮਨਾਉਣਾ ਜੇ ਪਹਿਲਾਂ ਪੀਰ ਮਨਾਉਣਾ ਸਿੱਖ ਬੀਬਾ। ਸਿਰ ਕੱਟ ਕੇ ਧਰ ਦੇ ਤੂੰ ਕਦਮਾਂ ਤੇ, ਸਿਰ ਕੱਟ ਕੇ ਦੂਰ ਧਰ ਦੇ ਕਦਮਾਂ ਤੇ, ਹਸਤੀ ਨੂੰ ਮਿਟਾਉਣਾ ਸਿੱਖ ਬੀਬਾ। ਛੱਡ ਚੁਸਤੀ ਵੇ ਔਰ ਚਲਾਕੀ ਨੂੰ, ਕਰ ਦਿਲ ਆਪਣੇ ਦੀ ਪਾਕੀ ਨੂੰ, ਫਿਰ ਪਰਦਾ ਪਈ ਤੂੰ ਜਦ ਦਮਾਕੀ ਦਾ ਸਿਰ ਤੋਂ ਹਟਾਉਣਾ ਸਿੱਖ ਬੀਬਾ। ਰੁੱਸਿਆ ਯਾਰ ਮਨਾਉਣਾ ਜੇ ਪਹਿਲਾਂ ਪੀਰ ਮਨਾਉਣਾ ਤੂੰ ਸਿੱਖ ਬੀਬਾ। ਸਿਰ ਕੱਟ ਕੇ ਧਰ ਦੇ ਤੂੰ ਕਦਮਾਂ ਤੇ, ਹਸਤੀ ਨੂੰ ਮਿਟਾਉਣਾ ਸਿੱਖ ਬੀਬਾ। ਹੁੰਦਾ ਮੁਰਸ਼ਦ ਬਾਝ ਹਨੇਰਾ ਵੇ, ਅੱਖ ਮਨ ਦੀ ਖੁੱਲੇ ਤਾਂ ਸਵੇਰਾ ਵੇ। ਹੁੰਦਾ ਵੇ ਮੁਰਸ਼ਦ, ਹੁੰਦਾ ਮੁਰਸ਼ਦ ਬਾਝ ਹਨੇਰਾ ਵੇ, ਮਨ ਅੱਖ ਦੀ ਖੁੱਲੇ ਤਾਂ ਸਵੇਰਾ ਵੇ। ਹੁੰਦਾ ਮੁਰਸ਼ਦ ਬਾਝ ਹਨੇਰਾ ਵੇ, ਅੱਖ ਮਨ ਦੀ ਖੁੱਲੇ ਤਾਂ ਸਵੇਰਾ ਈ ਵੇ। ਜਰਾ ਨੂਰੀ ਵੇ ਆਪਣੇ ਪੀਰਾਂ ਦਾ, ਜਰਾ ਨੂਰੀ ਵੇ ਆਪਣੇ ਪੀਰਾਂ ਦਾ ਹਥਿਆਰ ਚਲਾਉਣਾ ਸਿੱਖ ਬੀਬਾ। ਰੁੱਸਿਆ ਯਾਰ ਮਨਾਉਣਾ ਜੇ ਪਹਿਲਾਂ ਪੀਰ ਮਨਾਉਣਾ ਸਿੱਖ ਬੀਬਾ। ਸਿਰ ਕੱਟ ਕੇ ਧਰ ਦੇ, ਸਿਰ ਕੱਟ ਕੇ ਧਰ ਦੇ ਤੂੰ ਕਦਮਾਂ ਤੇ, ਹਸਤੀ ਨੂੰ ਮਿਟਾਉਣਾ ਸਿੱਖ ਬੀਬਾ। ਇਹ ਜਲਵਾ ਕੋਹੇ ਤੂਰੀ ਆ, ਹੱਕ ਸੱਚ ਬੋਲੀ ਮਨਸੂਰੀ ਆ। ਇਹ ਜਲਵਾ ਕੋਹੇ ਤੂਰੀ ਆ, ਹੱਕ ਸੱਚ ਬੋਲੀ ਮਨਸੂਰੀ ਆ। ਚੜ੍ਹ ਕੇ ਸੂਲੀ ਤੇ ਐਨ ਲੰਦਾ, او چڑھ سولی انا الحق نعرہ منصور دے کولوں سکھ بیبا۔ ਰੁੱਸਿਆ ਯਾਰ ਮਨਾਉਣਾ ਜੇ ਪਹਿਲਾਂ ਪੀਰ ਮਨਾਉਣਾ ਸਿੱਖ ਬੀਬਾ। ਸਿਰ ਕੱਟ ਕੇ ਧਰ ਦੇ ਤੂੰ ਕਦਮਾਂ ਤੇ, ਹਸਤੀ ਨੂੰ ਮਿਟਾਉਣਾ ਸਿੱਖ ਬੀਬਾ। ਜਿਹੜਾ ਮਰਨੇ ਤੋਂ ਪਹਿਲਾਂ ਵੇ ਮਰ ਲੈਂਦਾ। ਮਰਨੇ ਤੋਂ ਪਹਿਲਾਂ ਮਰਨਾ ਬਹੁਤ ਔਖਾ। ਇਹ ਗੱਲ ਕਰਨੀ ਸੌਖੀ ਆ, ਪਰ ਇਹ ਨਿਭਾਉਣੀ ਬਹੁਤ ਔਖੀ ਆ। ਮਰਨੇ ਤੋਂ ਪਹਿਲਾਂ ਮਰਨਾ ਬੜਾ ਔਖਾ, ਇਹ ਸਾਰੇ ਬੰਦੇ ਨਹੀਂ ਮਰ ਸਕਦੇ। ਜਿਹੜਾ ਮਰਨੇ ਤੋਂ ਪਹਿਲਾਂ ਵੇ ਮਰ ਲੈਂਦਾ, ਉਹਨੂੰ ਮਰਨੇ ਦਾ ਕੋਈ ਨਹੀਂ ਡਰ ਰਹਿੰਦਾ। ਮਰਨੇ ਤੋਂ ਪਹਿਲਾਂ, ਜਿਹੜਾ ਮਰਨੇ ਤੋਂ ਪਹਿਲਾਂ ਉਹ ਮਰ ਲੈਂਦਾ, ਉਹਨੂੰ ਮਰਨੇ ਦਾ ਕੋਈ ਨਹੀਂ ਵੇ ਡਰ ਰਹਿੰਦਾ। ਹਰੀ ਇਸ਼ਕ ਦਿਆਂ ਵੇ ਲੁੱਟਿਆਂ ਤੋਂ ਘਰ ਆਪਣਾ ਲੁਟਾਉਣਾ ਸਿੱਖ ਬੀਬਾ। ਰੁੱਠੜਾ ਯਾਰ, ਓ ਰੁੱਠੜਾ ਯਾਰ ਮਨਾਉਣਾ ਜੇ ਪਹਿਲਾਂ ਪੀਰ ਮਨਾਉਣਾ ਸਿੱਖ ਬੀਬਾ। ਸਿਰ ਕੱਟ ਕੇ ਧਰ ਦੇ, ਸਿਰ ਕੱਟ ਕੇ ਧਰ ਦੇ ਤੂੰ ਕਦਮਾਂ ਤੇ, ਹਸਤੀ ਨੂੰ ਮਿਟਾਉਣਾ ਸਿੱਖ ਬੀਬਾ। ਸਿਰ ਕੱਟ ਕੇ ਧਰ ਦੇ ਤੂੰ ਕਦਮਾਂ ਤੇ, ਹਸਤੀ ਨੂੰ ਮਿਟਾਉਣਾ ਸਿੱਖ ਬੀਬਾ। ਮਿਹਰਬਾਨ। ਸਿਰ ਕੱਟ ਕੇ ਧਰ ਦੇ, ਕਹਿੰਦਾ, ਕਦਮਾਂ ਤੇ, ਹਸਤੀ ਨੂੰ ਮਿਟਾਉਣਾ ਸਿੱਖ ਬੀਬਾ। ਸਿਰ ਕੱਟਣ ਦਾ ਮਤਲਬ ਇਹ ਨਹੀਂ ਵੀ ਸਿਰ ਆਪਣਾ ਕੱਟ ਕੇ ਤਾਂ ਫੇਰ ਨਹੀਂ। ਜਦ ਬੰਦੇ ਨੇ ਇੱਕ ਵਾਰੀ ਸਤਿਗੁਰ ਦੇ ਨਾਲ ਆਪਣੇ ਮੁਰਸ਼ਿਦ ਦੇ ਕਦਮਾਂ ਤੇ ਆਪਣਾ ਸਿਰ ਰੱਖ ਦਿੱਤਾ, ਤਾਂ ਦੁਬਾਰਾ ਉੱਥੋਂ ਸਿਰ ਨੂੰ ਚੱਕੇ ਨਾ ਉਹ, ਉਹਦੇ ਬਚਨਾਂ ਤੇ ਰਵੇ, ਉਹਦੇ ਬਚਨਾਂ ਦੀ ਪਾਲਣਾ ਕਰੇ, ਉਹਦੀਆਂ ਦੱਸੀਆਂ ਹੋਈਆਂ ਸ਼ਰਤਾਂ ਤੇ ਬੰਦਾ ਚੱਲੇ, ਉਹਦਾ ਜਿਹੜਾ ਤਲਬ ਹੈ, ਤਾਂ ਫੇਰ ਉਹਦੀ ਜ਼ਿੰਦਗੀ, ਫੇਰ ਉਹ ਚਾਲੂ ਬਣ ਜਾਂਦਾ। ਕਿਉਂ? ਹੋਰ ਫੇਰ ਹੋਰ ਉਹਨੂੰ ਕੁਛ ਦਿਸਦਾ ਨਹੀਂ ਸਿਵਾ ਆਪਣੇ ਸਤਿਗੁਰ ਤੋਂ। ਉਸ ਬੰਦੇ ਦੀ ਜ਼ਿੰਦਗੀ ਕਾਮਯਾਬ ਆ, ਜਿਹੜੇ ਬੰਦੇ ਨੇ ਸਿਰ ਰੱਖ ਕੇ ਆਪਣੇ ਮਹਾਂਪੁਰਸ਼ਾਂ ਦੇ ਕਦਮਾਂ ਤੇ ਮੁੜ ਕੇ ਚੱਕਿਆ ਨਹੀਂ।
ਨਾਫਰਮਾਨੀ ਨਹੀਂ ਕੀਤੀ اوہناں دی۔ ਜੇ ਕਿਸੇ ਮੁਸਲਮਾਨ ਨੇ ਕਲਮਾ ਪੜ੍ਹਿਆ ਸੱਚੀ ਨੀਅਤ ਨਾਲ, ਨਮਾਜ਼ਾਂ ਪੜ੍ਹਦਾ ਪੰਜ ਵਕਤ, ਤਾਂ اوਹ اوہدے ਬਾਕੀ ਦਿਹਾੜੀ ਵੀ ਓਸੇ ਹਿਸਾਬ ਨਾਲ ਜੇ ਗੁਜ਼ਾਰਦਾ, ਤਾਂ ਫੇਰ اوہਦਾ ਝਾਲੂ ਸਰਕਾਰ ਕਮਲੀ ਵਾਲੇ, ਆਕਾ ਦੋ ਜਹਾਨ ਦੇ ਵਾਲੀ, ਕਾਲੀ ਕਮਲੀ ਵਾਲੀ ਸਰਕਾਰ ਫੇਰ ਉਹਦੀ ਮਦਦ ਕਰਨਗੇ। ਸਿੱਖਾਂ ਦੇ ਵੀ ਏਦਾਂ ਹੀ ਆ, ਹਿੰਦੂਆਂ ਦੇ ਵੀ ਏਦਾਂ ਹੀ ਆ। ਜਿਹੜਾ ਵੀ ਉਹਨਾਂ ਦੇ ਅਮਲ ਕਰੂਗਾ, ਜ਼ੁਲਮ ਕਿਸੇ ਵੀ ਧਰਮ ਵਿੱਚ ਨਹੀਂ ਹੈਗਾ। ਜ਼ੁਲਮ ਅਸੀਂ ਆਪ ਆਪਣਾ ਨਿੱਜੀ ਸਾਡਾ ਇਹ ਸਾਡੀ ਹਿਰਸ ਆ, ਇਹ ਜ਼ੁਲਮ ਇੱਕ ਦੂਜੇ ਦੇ ਨਾਲ ਕਰਨਾ ਇਹੋ। ਬਾਕੀ ਕਿਸੇ ਧਰਮ ਦੇ ਵਿੱਚ ਕੋਈ ਖਾਰਬਾਜੀ ਨਹੀਂ ਹੈਗੀ। ਸਾਰੇ ਆਪੋ ਆਪਣੇ ਗੁਰੂ ਪੀਰ ਦਾ ਸਤਿਕਾਰ ਕਰੋ, ਉਹਨਾਂ ਦੇ ਬਚਨਾਂ ਤੇ ਚੱਲੋ। ਇਹ ਸੂਫੀ ਸੌਂਗ ਅਗਰ ਤੁਹਾਨੂੰ ਪਸੰਦ ਆਉਂਦੇ ਆ ਤਾਂ ਇਹ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।